ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਸੀਂ ਪੁੱਛਦੇ ਹੋਵੋਗੇ ਵੀ ਹੁਣ ਕਿੰਨੇ ਦਿਨ ਹੋ ਗਏ ਨਾ ਲਾਈਵ ਆ ਰਹੀ ਹੈ ਨਾ ਵੀਡੀਓ। ਤੇ ਇਹ ਜਿਹੜੀ ਮੇਰੇ ਵੀਡੀਓ ਹੁੰਦੀਆਂ ਨੇ ਜੀ, ਡਰਾਫਟ 'ਚ ਪਾਈਆਂ ਹੁੰਦੀਆਂ ਨੇਗੀਆਂ, ਪੁਰਾਣੀਆਂ ਵੀਡੀਓ ਨੇਗੀਆਂ, ਮੈਂ ਕਈ ਸ਼ੇਅਰ ਕਰ ਦਿੰਦੀ ਹਾਂ। ਪਰ ਮੈਂ ਅੱਜ ਤੁਹਾਡੇ ਨਾਲ ਨਾ ਸਾਰੇ ਭਰਾਵਾਂ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀਗੀ ਕਿ ਭੈਣਾਂ ਨਾਲ ਵੀ। ਠੀਕ ਆ, ਗੁੱਸਾ ਦੋ ਮਿੰਟ ਦਾ ਹੁੰਦਾ, ਬੰਦੇ ਦਾ ਪਤਾ ਨਹੀਂ ਲੱਗਦਾ ਬੰਦਾ ਕਦੋਂ ਤੇ ਕਿੱਥੇ ਚੱਲ ਜਾਂਦਾ, ਹਨਾ। ਸੋ ਘਰੇ ਇੱਦਾਂ ਦੀਆਂ ਪ੍ਰੋਬਲਮਾਂ ਕ੍ਰੀਏਟ ਨਾ ਕਰਿਆ ਕਰੋ ਕਿ ਬੰਦੇ ਨੂੰ ਆਪਣੀ ਨਾ ਜਾਨ ਖੋਣੀ ਪਵੇ। ਗੱਲ ਇਹ ਆ ਕਿ ਮੇਰੇ ਨਾ ਮਤਲਬ ਜੀਜਾ ਜੀ ਗਏ ਸੀਗੇ ਕਿਤੇ ਘਰ ਤੋਂ ਬਾਹਰ, ਮਤਲਬ ਘਰੇ ਮਾੜੀ ਮੋਟੀ ਲੜਾਈ ਹੋ ਜਾਂਦੀ ਹੈ, ਚਲੋ ਕਹੀ ਸੁਣੀ ਹੋ ਜਾਂਦੀ ਹੈ, ਹੈ ਨਾ। ਉਹ ਤੋਂ ਬਾਅਦ ਜਦੋਂ ਗਏ ਨਾ ਘਰੋਂ ਤਾਂ ਕਹਿੰਦੇ ਮੈਂ ਅੱਜ ਮੁੜ ਕੇ ਨਹੀਂ ਆਉਣਾ, ਤਾਂ ਰੋਕਿਆ ਬਹੁਤ ਸਾਰਾ ਕੁਛ ਹੈ ਨਾ। ਤਾਂ ਅੱਜ ਤੋਂ ਤਿੰਨ ਦਿਨ ਬਾਅਦ ਚਲੋ ਸਾਰੇ ਕਹਿੰਦੇ ਕੋਈ ਨਾ ਰੁੱਸ ਕੇ ਕਿਤੇ ਰਿਸ਼ਤੇਦਾਰੀ 'ਚ ਬੈਠਾ ਹੋਣਾ ਜਾਂ ਕੁਛ ਵੀ ਆ, ਫਿਰ ਫਿਰ ਵੀ ਅਗਲੇ ਨੇ ਭਾਲ ਕਰੀ। ਪਰ ਭਾਲ ਕਰਨ ਤੋਂ ਬਾਅਦ ਵੀ ਇਹ ਚੀਜ਼ਾਂ ਮਿਲੀਆਂ ਕਿ ਕੋਈ ਕਹਿੰਦਾ ਕਿਸੇ ਨੇ ਮਾਰਤਾ, ਕੋਈ ਕਹਿੰਦਾ ਨਹਿਰ 'ਚ ਖੁਦ ਛਾਲ ਮਾਰ ਲਈ, ਕੋਈ ਕੁਛ ਵੀ ਹੁੰਦਾ, ਹੈ ਨਾ। ਤਿੰਨ ਚਾਰ ਦਿਨ ਬਾਅਦ ਅੱਜ ਡੈੱਡ ਬੋਡੀ ਮਿਲੀ ਹੈਗੀ ਉਹਨਾਂ ਨੂੰ। ਨੀਅਰ ਲੱਗ ਰਹੀ ਹੈ ਇੱਧਰ ਰੋਪੜ ਵਾਲੀ ਨਹਿਰ ਲੱਗ ਰਹੀ ਹੈ ਕੁਛ, ਉਹਦੇ ਬਾਹਰ, ਹੈ ਨਾ। ਮਤਲਬ ਕੋਈ ਨਿਸ਼ਾਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਮਤਲਬ ਆਪਦਾ ਹੀ ਬੰਦੇ ਨੇ ਜੋ ਕੀਤਾ। ਪਰ ਇੰਨਾ ਵੀ ਗੁੱਸਾ ਨਾ ਖਾਇਆ ਕਰੋ ਕਿ ਆਪਣੇ ਪਰਿਵਾਰ ਨਾਲ ਤੁਹਾਨੂੰ ਇੰਨੀ ਨਫ਼ਰਤ ਹੋ ਜਾਵੇ ਤੁਸੀਂ ਮੌਤ ਨੂੰ ਗਲ ਲਾ ਲਓ, ਤੁਹਾਨੂੰ ਮੌਤ ਬਹੁਤ ਚੰਗੀ ਲੱਗੇ। ਇਹੋ ਜਿਹੀਆਂ ਚੀਜ਼ਾਂ ਨਾ ਕਰਿਆ ਕਰੋ, ਕਿਉਂਕਿ ਪਰਿਵਾਰ ਅਤੇ ਆਪਾਂ ਵਾਰ-ਵਾਰ ਨਹੀਂ ਇਕੱਠੇ ਹੋਣਾ, ਇਹ ਜਨਮ ਦੇ ਵਿੱਚ ਹੀ ਆਪਾਂ ਇਕੱਠੇ ਹੋਣਾ, ਪਤਾ ਨਹੀਂ ਆਪਾਂ ਪਹਿਲਾਂ ਕਿੰਨੇ ਕੁ ਜਨਮ ਭੋਗ ਕੇ ਆਏ ਹਾਂ। ਸੋ ਆਪਣੇ ਗੁੱਸੇ ਲਈ ਇਹ ਚੀਜ਼ਾਂ ਨਾ ਕਰਿਆ ਕਰੋ ਅਤੇ ਜੇਕਰ ਤੁਹਾਡੀ ਨਹੀਂ ਨਿਭਦੀ ਹੁੰਦੀ ਕਿਸੇ ਵੀ ਰਿਸ਼ਤੇ 'ਚ, ਉਹ ਰਿਸ਼ਤੇ ਨੂੰ ਛੱਡਣਾ ਠੀਕ ਸਮਝਿਆ ਕਰੋ, ਪਰ ਇਹ ਮਰਨ ਮਰਾਉਣ ਲੜਾਈ ਝਗੜੇ ਵਾਲੀਆਂ ਗੱਲਾਂ ਨੂੰ ਖਤਮ ਕਰ ਦਿਆ ਕਰੋ, ਕਿਉਂਕਿ ਕਦੇ ਵਾਰ ਇਹ ਨਹੀਂ ਹੁੰਦਾ ਹੁੰਦਾ ਤੁਸੀਂ ਮਾਂ ਬਾਪ ਨੂੰ ਇੰਨਾ ਦੁੱਖ ਦੇ ਦਿਓ, ਆਪਣੀ ਜਾਨ ਗਵਾਉਣ ਤੱਕ ਮਜਬੂਰ ਹੋ ਜਾਓ, ਠੀਕ ਆ। ਤਾਂ ਬੱਚਿਆਂ ਨੂੰ ਆਪਣਿਆਂ ਨੂੰ ਤੁਸੀਂ ਇੰਨਾ ਮਜਬੂਰ ਕਰ ਦਿਓ ਦੁੱਖ ਦੇਣ 'ਤੇ। ਪਰ ਇਹ ਚੀਜ਼ਾਂ ਨਾ ਕਰਿਆ ਕਰੋ, ਕਿਉਂਕਿ ਬੰਦਾ ਅੱਜ ਕੱਲ੍ਹ ਇੰਨਾ ਮਤਲਬ ਹਾਈਪਰ ਹੋਣ ਲੱਗ ਗਿਆ, ਇੰਨਾ ਦਿਮਾਗ 'ਤੇ ਟੈਨਸ਼ਨ ਹੋਣ ਲੱਗ ਗਈ ਵੀ ਆਪਣੀ ਜਾਨ ਨੂੰ ਮਤਲਬ ਖੇਡ ਖਿਡੌਣਾ ਹੀ ਸਮਝਿਆ ਹੋਇਆ ਹੈ। ਪਿੱਛੇ ਪਰਿਵਾਰ ਨੂੰ ਛੱਡ ਜਾਂਦੇ ਹੋ ਤੁਸੀਂ ਇੱਕ ਸਿਰਫ ਕਿਹਦੇ ਕਰਕੇ? ਦੋ ਜੀਆਂ ਦੀ ਲੜਾਈ ਕਰਕੇ, ਇੱਕ ਗੁੱਸੇ ਕਰਕੇ। ਪਿੱਛੋਂ ਭੁਗਤਣਾ ਕਿਹਨੂੰ ਪੈਂਦਾ? ਉਹਦਾ ਹਾਲਾਂਕਿ ਕਸੂਰ ਨਹੀਂ ਹੁੰਦਾ, ਕਿਹਾ ਸੁਣੀ ਹੋ ਜਾਂਦੀ ਆ ਦੋਨੋਂ, ਉਹਨੇ ਚਾਰ ਗੱਲਾਂ ਕਹਿ ਲੈਂਦਾ, ਚਾਰ ਉਹਨੇ। ਪਰ ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਇੱਕੋ ਰਿਕੁਐਸਟ ਕਰਦੀ ਹਾਂ, ਚਲੋ ਇਹ ਤਾਂ ਜਿਹੜਾ ਕੁਛ ਹੋਣਾ ਸੀ ਹੁਣ ਹੋ ਗਿਆ, ਪਰ ਇੱਦਾਂ ਦਾ ਕੁਛ ਵੀ ਨਾ ਕਰਿਆ ਕਰੋ। ਜਿਹੜੇ ਰਿਸ਼ਤੇ 'ਚ ਤੁਹਾਡੀ ਨਹੀਂ ਨਿਭਦੀ, ਉਹ ਰਿਸ਼ਤੇ ਨੂੰ ਛੱਡਣਾ ਬੈਟਰ ਸਮਝਿਆ ਕਰੋ। ਆਪਣੀਆਂ ਜਾਨਾਂ ਗਵਾਉਣ ਦੀ ਕੋਈ ਉਹ ਨਾ ਸਮਝਿਆ ਕਰੋ, ਚਾਹੇ ਕੋਈ ਆਪਣਾ ਚਾਹੇ ਕੋਈ ਬੇਗਾਨਾ। ਮੈਂ ਤਾਂ ਸਭ ਨੂੰ ਇਹੀ ਕਹੂੰਗੀ। ਪਰ ਘਰਾਂ ਦੇ ਵਿੱਚ ਮਾੜੀਆਂ ਮੋਟੀਆਂ ਲੜਾ ਲੜਾਈਆਂ ਪਿੱਛੇ ਤੁਸੀਂ ਐਡੇ ਐਡੇ ਫੈਸਲੇ ਨਾ ਲਿਆ ਕਰੋ ਕਿ ਤੁਹਾਡੇ ਇਹਨਾਂ ਫੈਸਲਿਆਂ ਕਰਕੇ ਬੁੱਢੇ ਮਾਂ ਬਾਪ ਦਾ ਬੁਢੇਪਾ ਰੁਲ ਜਾਂਦਾ, ਛੋਟੇ ਬੱਚਿਆਂ ਦੀ ਬਚਪਨ ਰੁਲ ਜਾਂਦਾ ਅਤੇ ਘਰ ਵਾਲੀ ਦੀ ਜਵਾਨੀ ਰੁਲ ਜਾਂਦੀ ਆ। ਅਤੇ ਮੇਰੀ ਇੱਕੋ ਹੱਥ ਬੰਨ੍ਹ ਕੇ ਮੇਰੇ ਵੀਰਾਂ ਭਰਾਵਾਂ ਨੂੰ, ਆਪਣੇ ਗੁੱਸੇ 'ਤੇ ਕੰਟਰੋਲ ਕਰਿਆ ਕਰੋ। ਜੇਕਰ ਸਿਰੋਂ ਹੀ ਪਾਣੀ ਲੰਘ ਗਿਆ, ਤੁਹਾਨੂੰ ਉਹ ਰਿਸ਼ਤੇ 'ਚ ਦੁੱਖ ਹੀ ਦੁੱਖ ਦੁੱਖ, ਚਾਹੇ ਮੁੰਡਾ ਚਾਹੇ ਕੁੜੀ, ਉਹ ਰਿਸ਼ਤੇ 'ਚ ਵਾਰ-ਵਾਰ ਠੋਕਰ ਖਾਣ ਨਾਲੋਂ ਰਿਸ਼ਤੇ ਨੂੰ ਛੱਡ ਦਿਆ ਕਰੋ। ਮੇਰੀ ਅੱਜ ਦੀ ਇਹੀ ਬੇਨਤੀ ਹੈ ਜੀ।